ਇੱਕ ਹੋਰ ਸਕਸੈਸ ਸਾਡੀ ਹੈ, ਸਾਡੀ ਫਰੀਦਕੋਟ ਪੁਲਿਸ ਟੀਮ ਦੀ, ਜਿਸ 'ਚ ਫਰੀਦਕੋਟ ਪੁਲਿਸ ਦੀ ਜਿਹੜੀ CIA team along with the counter intelligence team, ਇੱਕ ਬਹੁਤ ਅੱਛੀ ਸਾਡੀ ਇੱਕ ਕੋਆਪਰੇਸ਼ਨ ਚੱਲਦੀ ਪਈ ਹੈ ਔਰ ਸਿਨਰਜਿਸਟਿਕਲੀ ਅਸੀਂ ਕੰਮ ਕਰ ਰਹੇ ਨੇ। ਤੇ ਇੱਕ ਜੁਆਇੰਟ ਆਪਰੇਸ਼ਨ ਵਿੱਚ ਦੋ ਵੈਪਨ ਰਿਕਵਰ ਹੋਏ ਨੇ ਔਰ ਇਹਦੇ ਵਿੱਚ again it was supervised by our SPD Jasmeet ji ਔਰ ਇਹ 'ਚ ਸਾਡੀ CIA Jaito led by Inspector Rajesh ਔਰ ਜਿਹੜੇ CIA ਦੇ ਸਾਡੇ ਮੈਂਬਰਸ ਮੇਰੇ ਪਿੱਛੇ ਖੜੇ ਨੇ, ਉਹਨਾਂ ਦੀ ਇੱਕ ਮਿਹਨਤ ਸੀਗੀ ਕਾਫੀ, 3-4 ਦਿਨ, ਇਨਫੈਕਟ ਜ਼ਿਆਦਾ ਹੀ ਟਾਈਮ ਉਹ 'ਚ ਇਹਨਾਂ ਨੂੰ ਲੱਗਿਆ, and they were able to round up a person by the name of Ravinder Kumar ਉਰਫ ਰਵੀ, ਜਿਹਦੇ ਤੇ ਪੁਰਾਣੇ ਵੀ ਦੋ ਪਰਚੇ ਨੇ ਬਰਨਾਲਾ ਦੇ। ਉਹਦੇ ਕੋਲੋਂ ਦੋ ਵੈਪਨਸ ਅਸੀਂ ਰਿਕਵਰ ਕੀਤੇ ਨੇ ਔਰ ਇਸ ਬੰਦੇ ਦਾ ਟਰੈਕ ਰਿਕਾਰਡ ਕਾਫੀ ਮਾੜਾ ਹੈ ਐਂਡ we are also establishing ਕਿ ਜਿਹੜਾ ਸਾਡਾ ਪੰਜ ਵੈਪਨਸ ਵਾਲਾ ਕੇਸ ਸੀ, ਉਹਦੇ ਨਾਲ ਵੀ ਇਹਦੇ ਤਾਰ ਜੁੜਦੇ ਪਏ ਨੇ ਔਰ ਜਦੋਂ ਉਹ ਸਾਡੇ ਕੋਲ ਉਹਦੀ ਕੰਕਰੀਟ ਐਵੀਡੈਂਸ ਆ ਜੂਗੀ ਤੇ ਅਸੀਂ ਉਹ ਵੀ ਪ੍ਰੋਪਰਲੀ ਇਨਵੈਸਟੀਗੇਸ਼ਨ 'ਚ ਉਹਨੂੰ ਲਿੰਕ ਕਰਕੇ then we will establish it. ਔਰ ਇੱਕ ਇਹ ਕਲਾਸਿਕ ਕੇਸ ਹੈ ਕਿ ਕਿਵੇਂ ਇੱਕ ਬਲਾਈਂਡ ਕੇਸ ਨੂੰ ਫਰੀਦਕੋਟ ਪੁਲਿਸ ਨੇ ਟਰੇਸ ਕੀਤਾ, ਉਸ ਤੋਂ ਬਾਅਦ ਦੋਸ਼ੀ ਫੜੇ, ਉਸ ਤੋਂ ਬਾਅਦ ਉਹ 'ਚ ਗਾਂਹ ਤੋਂ ਗਾਂਹ ਜਾ ਕੇ ਬੈਕਵਰਡ ਲਿੰਕੇਜ ਸਟੈਬਲਿਸ਼ ਕਰਕੇ ਹੋਰ ਦੋਸ਼ੀ ਫੜ ਕੇ ਉਹਦੇ ਕੋਲੋਂ ਵੀ ਵੈਪਨਸ ਦੀ ਬਰਾਮਦਗੀ ਹੋਈ ਹੈ। ਇਹ 'ਚ FIR register ਹੋਈ ਹੈ, FIR number 132 dated 13/9/24 under 25, 54, 59 Arms Act and 111 to subsection 2 BNS, which is again an organized crime section. ਉਹ 'ਚ ਅਸੀਂ FIR register ਕੀਤੀ ਹੈ। ਜਿਹੜਾ ਐਕਿਊਜ਼ਡ ਹੈ, ਉਹਦਾ ਨਾਮ ਡਿਟੇਲਸ ਹੈਗੇ ਰਵਿੰਦਰ ਸਿੰਘ ਉਰਫ ਰਵੀ, is a resident of Rohtak, Haryana ਉਹਦਾ ਰੈਜ਼ੀਡੈਂਟ ਹੈ ਇਹ। ਔਰ ਇਹ ਤੇ ਜਿਹੜੇ ਪੁਰਾਣੇ ਪਰਚੇ ਹੈ, ਉਹ ਵੀ ਇਹੀ ਆਰਮਸ ਐਕਟ ਔਰ ਅਸਲਾ ਐਕਟ ਔਰ ਡਕੈਤੀ ਬਰਨਾਲਾ ਜ਼ਿਲ੍ਹੇ 'ਚ ਇਹ ਤੇ ਰਜਿਸਟਰਡ ਨੇ।
ਹੁਣ ਜਿਹੜੀਆਂ ਦੋ ਰਿਵਾਲਵਰ ਜਿਹੜੀਆਂ ਰਿਕਵਰ ਕੀਤੀਆਂ ਨੇ, ਕੀ ਇਨਫੋਰਮੇਸ਼ਨ ਸੀ ਪੁਲਿਸ ਕੋਲ? ਕੋਈ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰ ਰਹੇ ਜਾਂ ਅੱਗੇ ਇਸ ਵੱਲੋਂ ਕਿਸੇ ਨੂੰ ਸਪਲਾਈ ਕੀਤੇ ਜਾਂਦੇ?
ਕਾਊਂਟਰ ਇੰਟੈਲੀਜੈਂਸ ਦੇ ਨਾਲ ਪਹਿਲਾਂ ਇਨਪੁਟ ਸੀ, ਕੋਈ ਨਾਕਾ ਲਾਇਆ ਸੀ ਉਹਨਾਂ ਨੇ?
ਜੀ, ਇਹਦੇ ਵਿੱਚ ਦੇਖੋ, ਬਹੁਤ ਜਿਹੀਆਂ ਗੱਲਾਂ ਹੁੰਦੀਆਂ, ਜਿਹੜੀ ਟੈਕਨੀਕਲ ਗੱਲਾਂ ਹੁੰਦੀਆਂ, which is kind of our trade craft. ਤੋ ਇਹਦੇ 'ਚ ਯਹੀ ਕਿ ਅਸੀਂ ਬੈਕਵਰਡ ਲਿੰਕੇਜ ਐਸਟੈਬਲਿਸ਼ ਕੀਤੇ ਔਰ ਇਹ ਦੋ ਵੈਪਨਸ ਜਿਹੜੇ ਇਹ ਲੈ ਕੇ ਆਏ ਨੇ, ਉਹ ਕਿਸ ਕੰਮ ਵਾਸਤੇ ਲੈ ਕੇ ਆਏ ਨੇ ਤੇ ਕਿਹਦੇ ਕੋਲੋਂ ਲੈ ਕੇ ਆਏ ਨੇ, ਉਹਦੇ ਰਿਗਾਰਡਿੰਗ ਵੀ ਸਾਡੇ ਕੋਲ ਹੈਗੀ ਕੁਛ ਲੀਡਸ। ਜਦੋਂ ਅਸੀਂ ਉਹਨੂੰ ਡਿਵੈਲਪ ਕਰਕੇ ਬੰਦਾ ਫੜ ਲਾਂਗੇ ਤਾਂ ਫਿਰ we will let you know, otherwise ਬੰਦੇ ਭੱਜ ਜਾਣੇ ਆ।
111 ਆਪਾਂ ਲਾਤਾ, ਮੰਨ ਲਓ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਔਰ ਆਈਡੀ ਹੈਗੀ ਹੈ, ਇਹਨਾਂ ਨੂੰ ਕੋਲ ਪਹਿਲੇ ਲਾਇਆ ਗਿਆ, ਦੂਜਿਆਂ ਦਾ ਮਤਲਬ ਕ੍ਰਿਮੀਨਲ ਰਿਕਾਰਡ ਹੋਣਾ ਨਹੀਂ, ਜਿਵੇਂ ਕੰਮੇ ਦੇ ਪਿੰਡ ਵਾਲੇ ਹੁੰਦੇ ਆ, ਉਹਨਾਂ ਦਾ ਮਤਲਬ ਹੋਣਾ ਨਹੀਂ। ਇਹਨਾਂ ਦਾ ਪਹਿਲਾਂ ਹੀ ਹੈਗਾ, ਇਹਨਾਂ ਤੇ 111 ਤੋਂ ਆਰਗੇਨਾਈਜੇਸ਼ਨ ਹੋਣਾ ਚਾਹੀਦਾ ਸੀ।
ਨਹੀਂ, ਮੈਨੂੰ ਤੁਹਾਡਾ ਸਵਾਲ ਨਹੀਂ ਸਮਝ ਆਇਆ।
ਜਿਹੜੇ 111 ਦੀ ਆਪਾਂ ਫੈਂਸੀ ਗੱਲ ਕੀਤੀ, ਦੂਜਿਆਂ ਤੇ ਆਪਾਂ ਲਾਇਆ ਗਿਆ, ਜਿਹੜੀ ਪਹਿਲਾਂ ਪਰਚਾ ਕੱਟਿਆ, ਜਿਹੜਾ ਹੁਣ ਇਹਨਾਂ ਦਾ ਕੱਢਣ ਦਾ ਕ੍ਰਿਮੀਨਲ ਆਈਡੀ ਵੀ ਦੋ ਕ੍ਰਿਮੀਨਲ ਪਰਚੇ ਵੀ ਹੈ, ਇਹਨਾਂ ਤੋਂ ਸੈਕਸ਼ਨ ਲਾਇਆ।
लगाया हुआ है, लगाया हुआ है, यस। ये सब 111 subsection 2 BNS, it is added in that.
ਜਿਹੜੇ ਪਹਿਲਾਂ ਪੰਜ ਪਿਸਟਲ ਬਰਾਮਦ ਕੀਤੇ, ਉਸ ਦੀ ਅਪਡੇਟ ਉਸੇ ਨਾਲ ਹੀ ਮਿਲੀ ਹੈ ਲੀਡ?
ਉਹਦੇ ਰਿਗਾਰਡਿੰਗ ਮੈਂ ਉਹੀ ਕਹਿ ਰਹੀ ਨਾ ਕਿ we have linkages.
7 pistol ਹੋ ਗਏ ਫਿਰ।
Yes. So whenever we have concrete linkages where we are able to establish a direct link, then we will link it. But yes, yes.
ਉਸ ਕੇਸ 'ਚ ਮਤਲਬ ਸੱਤ pistol ਤੁਹਾਡੇ ਬਰਾਮਦ ਕਰ।
ਠੀਕ ਹੈ ਜੀ।
Thank you.
ਇੱਕ
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।